ਭੰਡਾਂ ਨੇ ਸ਼ਾਇਦ ਸਿਆਸਤ ਨੂੰ ਵੀ ਭੰਡ ਸਮਝ ਰੱਖਿਆ ਆ, ਤੇ ਜਿਹੜਾ ਫਿਰ ਇਹਨਾਂ ਦੇ ਖਿਲਾਫ ਬੋਲਦਾ ਆ, ਇਹ ਉਹਦੇ ਤੇ ਪਰਚਿਆਂ ਦਾ ਵੀ ਉਹ ਖੋਲ੍ਹ ਲੈਂਦੇ ਹੁੰਦੇ ਨੇ। ਸਾਡੇ ਬਜ਼ੁਰਗ ਬੇਘਰ ਹੋਏ ਹੋਏ ਆ, ਸਾਡੇ ਕਿੰਨੇ ਵਿਚਾਰਿਆਂ ਦੀਆਂ ਸਾਰੀ ਜ਼ਿੰਦਗੀ ਦੀ ਕਮਾਈ ਦੀਆਂ ਛੱਤਾਂ ਰੁੜ੍ਹ ਗਈਆਂ, ਤੇ ਉਸ ਦੁੱਖ ਦੀ ਘੜੀ ਦੇ ਵਿੱਚ ਲੋਕਾਂ ਦਾ ਸਹੀ ਤਰੀਕੇ ਨਾਲ ਮਦਦ ਤਾਂ ਕੀ ਕਰਨੀ ਸੀਗੀ, ਡਰਾਮਾ ਰਚਣ ਇੱਥੇ ਪਹੁੰਚ ਗਿਆ ਭਗਵੰਤ ਮਾਨ। ਕੱਲ੍ਹ ਉਹਨੇ ਕੀ ਕੀਤਾ, ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਆ ਗਈਆਂ। ਮੈਂ ਵੀਡੀਓਜ਼ ਵੀ, ਆਡੀਓ, ਉਹਦੀਆਂ ਫੋਟੋਜ਼ ਵੀ ਸ਼ੇਅਰ ਕੀਤੀਆਂ ਕਿ ਆਹ ਦੇਖੋ, ਹੁਣ ਮੈਂ ਬੈਠੀ ਆ ਨਾ, ਤੇ ਮੈਂ ਜਿਵੇਂ ਵਾਲ ਖਿੱਲਰੇ ਆ, ਐਵੇਂ ਟੀ-ਸ਼ਰਟ ਪਾਈ ਆ, ਉਵੇਂ ਬੈਠ ਗਈ ਵੀ ਹਾਂ ਠੀਕ ਆ, ਲਾਈਵ ਆਉਣਾ, ਕਿਉਂਕਿ ਕੌਣ ਤਿਆਰ ਹੋਣ ਜਾਊਗਾ, ਇੰਨਾ ਟਾਈਮ ਕਿਹਦੇ ਕੋਲ ਆ? ਤੇ ਜਿਹੜੀਆਂ ਸਾਡੀਆਂ ਬੀਬੀਆਂ, ਚਾਹੇ ਉਹ ਦਿਲਜੀਤ ਦੀ ਟੀਮ ਤੋਂ ਮੈਡਮ ਕੰਮ ਕਰ ਰਹੇ ਨੇ, ਚਾਹੇ ਸਾਡੀਆਂ ਜਿਹੜੀਆਂ ਐਕਟਰਸ ਵੀ ਕੰਮ ਕਰ ਰਹੀਆਂ ਨੇ, ਸਿੰਗਰ ਵੀ ਕਰ ਰਹੇ ਨੇ, ਤਾਂ ਕਿਸੇ ਨੂੰ ਤੁਸੀਂ ਸਜਿਆ ਧਜਿਆ ਦੇਖਿਆ? ਕਿਉਂਕਿ ਜਦੋਂ ਤੁਸੀਂ ਮਦਦ ਕਰਨ ਜਾਂਦੇ ਹੋ, ਤੁਹਾਡੇ ਕੋਲ ਸਜਣ ਧਜਣ ਦਾ ਟਾਈਮ ਕਿੱਥੇ ਹੁੰਦਾ? ਸੋ ਇਹਨਾਂ ਦੀ ਐਡੀ ਮਾੜੀ ਸਕ੍ਰਿਪਟ, ਇਹਨਾਂ ਦੀ ਐਡੀ ਮਾੜੀ ਐਕਟਰ, ਆਪਣੀ ਹੀ ਪਾਰਟੀ ਦੀ ਇੱਕ ਵਰਕਰ ਜਿਹਦੀ ਕਰੋੜਾਂ ਦੀ ਕੋਠੀ ਆ, ਇੱਕ ਆਰਮੀ ਆਫੀਸਰ ਦੀ, ਪਤਾ ਨਹੀਂ ਇੱਕ ਆਰਮੀ ਰਿਟਾਇਰ ਬੰਦੇ ਦੀ ਉਹ ਵਾਈਫ ਆ ਤੇ ਆਮ ਆਦਮੀ ਪਾਰਟੀ ਦੀ ਉਹ ਵਰਕਰ ਆ, ਤੇ ਉਹਨੂੰ ਲਿਆਂਦਾ ਗਿਆ ਫਿਰੋਜ਼ਪੁਰ ਦੇ ਵਿੱਚ ਵੀ ਤੂੰ ਆ ਕੇ ਇੱਥੇ ਐਕਟਿੰਗ ਕਰਨੀ ਆ, ਤੇ ਉਹ ਸੱਜ ਧੱਜ ਕੇ ਆ ਗਈ, ਐਡਾ ਪੂਰਾ ਕਾਂਟੇ ਕੂੰਡੇ ਵੀ ਪਾਏ ਆ, ਚੈਨੀ ਵੀ ਪਾਈ ਹੋਈ ਆ ਤੇ ਉਹਦੇ <laughs> ਕਲਿੱਪ ਵੀ ਲੱਗੇ ਹੋਏ ਆ, ਤੇ ਆ ਕੇ ਡਰਾਮਾ ਕੀਤਾ ਤੇ ਰਹਿੰਦਾ ਖੁੰਦਾ ਡਰਾਮਾ ਭਗਵੰਤ ਮਾਨ ਅੱਖਾਂ ਜੀਆਂ ਪੂੰਝ ਉਹਦਾ ਦੇਖੋ, ਜਿਹਦੇ ਹੰਝੂ ਹੁੰਦੇ ਨਾ ਉਹਦੀ ਆਵਾਜ਼ 'ਚ ਹੀ ਦਿਖ ਜਾਂਦਾ, ਐ ਜੇ ਕਰ ਰਿਹਾ, ਡਰਾਮਾ ਕਰ ਰਿਹਾ ਆ। ਤੇ ਮਤਲਬ ਸਾਡੇ ਨਾਲ ਉਹ ਡਰਾਮਾ ਕਰਕੇ ਕੀ ਸ਼ੋਅ ਕਰਨਾ ਚਾਹੁੰਦਾ? ਈਵਨ ਇੱਕ ਉਹਦੀ ਹੋਰ ਵੀਡੀਓ ਵਾਇਰਲ ਹੋਈ ਹੋਣੀ ਵੀ ਜਿਹੜਾ ਦਿਖਾਇਆ ਜੀ ਭਗਵੰਤ ਮਾਨ ਭੁੰਜੇ ਬੈਠ ਕੇ ਰੋਟੀ ਖਾ ਰਿਹਾ ਸੀਗਾ, ਤੇ ਉਹ 2 ਮਿੰਟ ਰੋਟੀ ਫੋਟੋ ਖਿਚਾਉਣ ਲਈ ਖਾਧੀ ਤੇ ਉਦੋਂ ਬਾਅਦ ਵਿੱਚ ਉਹ ਰੋਟੀਆਂ ਚੱਕ ਕੇ ਲੈ ਕੇ ਜਾਣ ਦੀ ਵੀ ਜਿਹੜੀ ਆ ਵੀਡੀਓ ਆ ਗਈ। ਸੋ ਇਹ ਦੇਖੋ ਵੀ ਕੀ ਡਰਾਮੇ ਇਹਨਾਂ ਨੇ ਰਚੇ ਹੋਏ ਆ। ਜਿਹੜੇ ਟਾਈਮ ਸਾਡੇ ਲੋਕ ਤਕਲੀਫ 'ਚ ਨੇ ਤੇ ਇਹਨਾਂ ਨੂੰ ਆਪਣੀ ਟੀਆਰਪੀ ਦੀ ਪਈ ਆ। ਸ਼ਰਮ ਆਉਣੀ ਚਾਹੀਦੀ ਆ।